ਮਿਲ ਲਿਓ, ਇਹਨਾਂ ਨੂੰ ਪੁੱਛ ਲਿਓ, ਜਿਹੜੀ ਤਰੀਕ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਉਹ ਫੋਨ ਕਰ ਦੇਣ। ਕੋਈ ਤੁਹਾਨੂੰ ਡੱਬੇ ਲੈ ਕੇ ਜਾਂ ਫਲ ਲੈ ਕੇ ਆਉਣ ਦੀ ਲੋੜ ਨਹੀਂ। ਨਾ ਸਾਡੇ ਕੋਲ ਪਖੰਡ ਹੁੰਦਾ ਤੇ ਨਾ ਸਾਡੇ ਕੋਲ ਹੋਣਾ। ਅਸੀਂ ਨਹੀਂ ਚਾਹੁੰਦੇ ਕਿ ਇਹ ਤਾਂ ਸਤਿਪੁਰਸ਼ਾਂ ਦਾ ਸਥਾਨ ਹੈ, ਇੱਥੇ ਜ਼ਰੂਰ ਆਉਣਾ ਤੁਸੀਂ। ਕਈ ਹੋਰ ਥਾਵਾਂ ਤੋਂ ਦੀਵਾਨ ਲੈਣ ਜਾਂਦੇ ਨੇ ਨਾ, ਤੇ ਉਹਨਾਂ ਨੂੰ ਕਿੰਨੀਆਂ ਗੱਡੀਆਂ ਲਿਆਈਏ ਜੀ, ਫਿਰ ਦੀਵਾਨ ਦਿਓਗੇ? ਇਹੋ ਜਿਹਾ ਕੁਛ ਨਹੀਂ। ਗੱਡੀਆਂ ਦਾ ਐਵੇਂ ਤੇਲ ਫੂਕਣਾ, ਕਿਸਾਨ ਵਿਚਾਰੇ ਪਹਿਲੇ ਹੀ ਔਖੇ ਨੇ। ਕੋਈ ਲੋੜ ਨਹੀਂ, ਜਿਹਨੂੰ ਲੋੜ ਹੈ ਉਹ ਫੋਨ ਤੇ ਗੱਲ ਕਰੇ ਵੀ ਇੰਨੀ ਤਰੀਕ ਦਾ ਸਮਾਗਮ ਹੈ, ਆ ਸਕਦੇ ਹੋ? ਜੇ ਤਰੀਕ ਵਿਹਲੀ ਹੋਈ ਤਾਂ ਭਾਵੇਂ ਕਿਤੇ ਵੀ ਹੋਈਏ, ਜ਼ਰੂਰ ਆਵਾਂਗੇ। ਬਸ ਫੋਨ ਤੇ ਦੱਸ ਪੁੱਛ ਸਕਦੇ ਹੋ, ਬਾਬਾ ਜੀ ਨੂੰ ਕਹਿ ਕੇ ਫੋਨ ਕਰਾ ਦਿਆ ਕਰੋ, ਪਤਾ ਲੱਗ ਜੇ ਵੀ ਹਾਂ ਇੰਨੀ ਤਰੀਕ ਦਾ, ਤੇ ਜੇ ਵਿਹਲ ਹੋਏਗੀ ਜ਼ਰੂਰ ਆਪ ਜੀ ਦੇ ਦਰਸ਼ਨ ਕਰਾਂਗੇ। ਬਹੁਤ ਬਹੁਤ ਧੰਨਵਾਦ ਹੈ ਜੀ।
ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸੰਕਟ।
ਜੇ ਪਤਾ ਹੁੰਦਾ ਵੀ ਐਡਾ ਸਮਾਗਮ ਹੈ, ਫਿਰ ਸਾਰਾ ਜਥਾ ਲਿਆਉਂਦੇ। ਪਤਾ ਨਹੀਂ ਸੀ, ਪਰ ਇੰਨੇ ਹੀ ਨੇ ਦੀ ਹਾਜ਼ਰੀ ਭਰੀ ਗਈ ਹੈ। ਕੱਲ੍ਹ ਬੈਠੇ ਸੀ, ਆਪ ਜੀ ਨੇ ਪ੍ਰਵਾਨ ਕਰਨੀ ਹੋਵੇਗੀ, ਆਪ ਜੀ ਨੇ ਆਸ਼ੀਰਵਾਦ ਦੇਣਾ ਹੋਵੇਗਾ। ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੇ ਸਾਹਿਬ।
ਤਿਚਰ ਮੋਹ ਨਾ ਥੁੜੇਂਦੋ, ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਪਾਏ ਖਰਚ ਭਰਮਾਲ। ਰਾਮਕਲੀ ਮਹਲਾ ਤੀਜਾ।
ਓੰਕਾਰ ਸਤਿਗੁਰ ਪ੍ਰਸਾਦ। 72 ਸਾਲ ਦੀ ਉਮਰ ਵਿੱਚ ਉਹ ਕਹਿੰਦੇ ਨੇ, ਮੈਨੂੰ ਗੁਰੂ ਨੂੰ ਪਾ ਕੇ ਆਨੰਦ ਆਇਆ। ਪੜ੍ਹਦਿਆਂ ਨੂੰ ਸਾਨੂੰ ਵੀ 25-30 ਸਾਲ ਹੋ ਗਏ ਨੇ, ਪਰ ਅਜੇ ਆਨੰਦ ਆਇਆ ਨਹੀਂ।